ਹੋ ਬਚਨ ਪਿਤਾ ਦਾ ਸੁਣ ਕੇ ਮੁਖੋਂ ਬੋਲ ਸੁਣਾਉਂਦਾ ਹੈ, ਬਚਨ ਪਿਤਾ ਦਾ ਸੁਣ ਕੇ ਮੁਖੋਂ ਬੋਲ ਸੁਣਾਉਂਦਾ ਹੈ। ਬਾਲ ਗੋਬਿੰਦ ਰਾਏ ਗੁਰਾਂ ਨੂੰ ਫੁਰਮਾਉਂਦਾ ਹੈ, ਬਾਲ ਗੋਬਿੰਦ ਰਾਏ ਗੁਰਾਂ ਨੂੰ ਫੁਰਮਾਉਂਦਾ ਹੈ। ਲੋੜ ਪਈ ਅੱਜ ਯੋਧੇ ਦੀ ਇਸ ਦੁਨੀਆ ਫਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ। ਹੋ ਰੱਖਣਹਾਰ ਸੁਆਮੀ, ਰੱਖਣਹਾਰ ਸੁਆਮੀ, ਰੱਖੋ ਦਰ ਤੇ ਆਇਆਂ ਦੀ। ਰੱਖਣਹਾਰ ਸੁਆਮੀ, ਰੱਖੋ ਦਰ ਤੇ ਆਇਆਂ ਦੀ। ਕਰੋ ਕੋਈ ਸਹਾਇਤਾ ਜ਼ਾਲਮ ਨੇ ਸਤਾਇਆਂ ਦੀ, ਕਰੋ ਕੋਈ ਸਹਾਇਤਾ ਜ਼ਾਲਮ ਨੇ ਸਤਾਇਆਂ ਦੀ। ਤੇਰੇ ਅੱਗੇ ਖੋਲ੍ਹ ਸੁਣਾਇਆ ਇਹਨਾਂ ਕਹਾਣੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ। ਹੱਥ ਜੋੜ ਕੇ ਬੇਨਤੀਆਂ, ਹੱਥ ਜੋੜ ਕੇ ਬੇਨਤੀਆਂ ਇਹ ਕਰਦੇ ਸਾਰੇ ਨੇ, ਹੱਥ ਜੋੜ ਕੇ ਬੇਨਤੀਆਂ ਇਹ ਕਰਦੇ ਸਾਰੇ ਨੇ। ਲੱਗਦਾ ਮੈਨੂੰ ਏਦਾਂ ਡਾਢੇ ਜੇ ਦੁਖਿਆਰੇ ਨੇ, ਲੱਗਦਾ ਮੈਨੂੰ ਏਦਾਂ ਡਾਢੇ ਜੇ ਦੁਖਿਆਰੇ ਨੇ। ਕੀ ਹੋ ਗਿਆ ਹੈ ਬਾਪੂ ਇਹਨਾਂ ਦੀ ਮਰਦਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ। ਹੋ ਰਾਖੀ ਗਰੀਬ ਦੀ ਕਰਨੀ, ਰਾਖੀ ਗਰੀਬ ਦੀ ਕਰਨੀ, ਇਹ ਕੰਮ ਹੈ ਇਨਸਾਨਾਂ ਦਾ। ਰਾਖੀ ਗਰੀਬ ਦੀ ਕਰਨੀ, ਇਹ ਕੰਮ ਹੈ ਇਨਸਾਨਾਂ ਦਾ। ਦੀਵਾ ਫੇਰ ਜਗਾ ਦਿਓ ਬੁਝੇ ਹੋਏ ਅਰਮਾਨਾਂ ਦਾ, ਦੀਵਾ ਫੇਰ ਜਗਾ ਦਿਓ ਬੁਝੇ ਹੋਏ ਅਰਮਾਨਾਂ ਦਾ। ਹੁਣ ਕਰੋ ਨਾ ਪਿਆਰੀ, ਹੁਣ ਕਰੋ ਨਾ ਪਿਆਰੀ, ਹੁਣ ਕਰੋ ਨਾ ਪਿਆਰੀ ਆਪਣੀ ਇਹ ਜ਼ਿੰਦਗਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ, ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ।
ਹੋ ਖੂਨ ਜਿਗਰ ਦਾ ਪਾ ਕੇ, ਖੂਨ ਜਿਗਰ ਦਾ ਪਾ ਕੇ ਹਿੰਦੂ ਧਰਮ ਬਚਾਉਣਾ ਹੈ। ਖੂਨ ਜਿਗਰ ਦਾ ਪਾ ਕੇ ਹਿੰਦੂ ਧਰਮ ਬਚਾਉਣਾ ਹੈ। ਵੈਰੀ ਦੀ ਤਲਵਾਰ ਅੱਗੇ ਨਾ ਸੀਸ ਝੁਕਾਉਣਾ ਹੈ। ਵੈਰੀ ਦੀ ਤਲਵਾਰ ਅੱਗੇ ਨਾ ਸੀਸ ਝੁਕਾਉਣਾ ਹੈ। ਕਰੂਗੀ ਦੁਨੀਆ ਯਾਦ ਬਾਵੇ ਰਾਠੀ ਸੂਰੇ ਦਾਨੀ ਨੂੰ। ਕਰੂਗੀ ਦੁਨੀਆ ਯਾਦ ਬਾਵੇ ਰਾਠੀ ਸੂਰੇ ਦਾਨੀ ਨੂੰ। ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ। ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ। ਜਾ ਬਾਪੂ ਤੂੰ ਜਾਹ ਬਾਪੂ ਹੁਣ ਦੇ ਕੁਰਬਾਨੀ ਨੂੰ।